ਦੇਖੋ, ਸਾਡੇ ਮੁੱਖ ਮੰਤਰੀ ਸਾਹਿਬ ਜੋ ਵੀ ਕਦਮ ਚੱਕਦੇ ਨੇ, ਪੰਜਾਬ ਦੇ ਹਿੱਤ ਲਈ ਚੱਕਦੇ ਨੇ। ਔਰ ਜਿਹੜਾ ਇਹ ਸੈਸ਼ਨ ਸ਼ੁਰੂ ਹੋਇਆ, ਇਹ ਚ ਬਜਟ ਸੈਸ਼ਨ ਹੈ ਔਰ ਇਹਦੇ ਵਿੱਚ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਜਿਹੜੇ ਵੀ ਸਕੀਮਾਂ ਉਹ ਲੈ ਕੇ ਆਈਆਂ ਜਾਣਗੀਆਂ ਔਰ ਪੰਜਾਬ ਦੀ ਚੜ੍ਹਾਈ ਵਾਸਤੇ ਜਿਹੜਾ ਕੰਮ ਹੈ ਸਰਕਾਰ ਲਗਾਤਾਰ ਲੱਗੀ ਹੋਈ ਹੈ।
ਜੋੜਾਮਾਜਰਾ ਸਾਹਿਬ, ਨਜਾਇਜ਼ ਮਾਈਨਿੰਗ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ, ਵਿਰੋਧੀ ਧਿਰ ਸਵਾਲ ਚੁੱਕ ਰਹੇ।
108 ਕਰੋੜ ਦੀ ਗੱਲ ਕਰੋ, 108 ਕਰੋੜ ਖਾ ਗਏ ਜਿਹੜੇ। mining ਕੋਈ ਅਸੀਂ ਨਹੀਂ ਕਰ ਛੱਡੀ। mining ਜਿਨ੍ਹਾਂ ਨੇ 100-100 ਫੁੱਟ ਖੱਡਾਂ ਡੂੰਘੀਆਂ ਪੱਟੀਆਂ ਨੇ, ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ 70 ਸਾਲ ਰਾਜ ਕੀਤਾ, 70 ਸਾਲ ਰੇਤਾ ਪੱਟਦੇ ਰਹੇ। ਅਸੀਂ ਤਾਂ ਉਹਨਾਂ ਦੇ ਪੱਟੇ ਹੋਏ ਖੂਹ ਬੰਦ ਕਰਨ ਲੱਗੇ ਹੋਏ ਆ। ਸੋ ਸਾਡਾ ਤਾਂ ਕੋਈ ਰੋਲ ਹੈ ਨਹੀਂ, ਉਹੀ ਪੱਟਦੇ ਰਹੇ ਨੇ ਜਿਨ੍ਹਾਂ 100-100 ਫੁੱਟ ਡੂੰਘੀਆਂ ਖੱਡਾਂ ਪੱਟੀਆਂ ਨੇ। ਅਸੀਂ ਵਿਰੋਧੀ ਧਿਰ ਤਾਂ ਚੀਕਾਂ ਮਾਰੀਆਂ, ਵਿਰੋਧੀ ਧਿਰ ਨੇ।
ਕਰੋੜ ਰੁਪਇਆ ਕਿਹਾ ਸੀ mining ਤੋਂ ਆਵੇਗਾ, 20,000 ਕਰੋੜ ਰੁਪਇਆ ਹੈ।
ਸਰ, ਅਸੀਂ ਇਮਾਨਦਾਰੀ ਨਾਲ ਲੱਗਿਆ ਹੋਇਆ, ਜਿੰਨਾ ਵੱਧ ਤੋਂ ਵੱਧ ਰੈਵਨਿਊ ਉਹ ਪੰਜਾਬ ਵਾਸਤੇ ਹੋਊ। ਦੇਖੋ, ਸਾਡੇ ਮੁੱਖ ਮੰਤਰੀ ਸਾਹਿਬ ਜੋ ਵੀ ਕਦਮ ਚੱਕਦੇ ਨੇ, ਪੰਜਾਬ ਦੇ ਹਿੱਤ ਲਈ ਚੱਕਦੇ ਨੇ। ਔਰ ਜਿਹੜਾ ਇਹ ਸੈਸ਼ਨ ਸ਼ੁਰੂ ਹੋਇਆ, ਇਹ ਚ ਬਜਟ ਸੈਸ਼ਨ ਹੈ ਔਰ ਇਹਦੇ ਵਿੱਚ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਜਿਹੜੇ ਵੀ ਸਕੀਮਾਂ ਉਹ ਲੈ ਕੇ ਆਈਆਂ ਜਾਣਗੀਆਂ ਔਰ ਪੰਜਾਬ ਦੀ ਚੜ੍ਹਾਈ ਵਾਸਤੇ ਜਿਹੜਾ ਕੰਮ ਹੈ ਸਰਕਾਰ ਲਗਾਤਾਰ ਲੱਗੀ ਹੋਈ ਹੈ।
ਜੋੜਾਮਾਜਰਾ ਸਾਹਿਬ, ਨਜਾਇਜ਼ ਮਾਈਨਿੰਗ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ, ਵਿਰੋਧੀ ਧਿਰ ਸਵਾਲ ਚੁੱਕ ਰਹੇ।
108 ਕਰੋੜ ਦੀ ਗੱਲ ਕਰੋ, 108 ਕਰੋੜ ਖਾ ਗਏ ਜਿਹੜੇ। mining ਕੋਈ ਅਸੀਂ ਨਹੀਂ ਕਰ ਛੱਡੀ। mining ਜਿਨ੍ਹਾਂ ਨੇ 100-100 ਫੁੱਟ ਖੱਡਾਂ ਡੂੰਘੀਆਂ ਪੱਟੀਆਂ ਨੇ, ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ 70 ਸਾਲ ਰਾਜ ਕੀਤਾ, 70 ਸਾਲ ਰੇਤਾ ਪੱਟਦੇ ਰਹੇ। ਅਸੀਂ ਤਾਂ ਉਹਨਾਂ ਦੇ ਪੱਟੇ ਹੋਏ ਖੂਹ ਬੰਦ ਕਰਨ ਲੱਗੇ ਹੋਏ ਆ। ਸੋ ਸਾਡਾ ਤਾਂ ਕੋਈ ਰੋਲ ਹੈ ਨਹੀਂ, ਉਹੀ ਪੱਟਦੇ ਰਹੇ ਨੇ ਜਿਨ੍ਹਾਂ 100-100 ਫੁੱਟ ਡੂੰਘੀਆਂ ਖੱਡਾਂ ਪੱਟੀਆਂ ਨੇ। ਅਸੀਂ ਵਿਰੋਧੀ ਧਿਰ ਤਾਂ ਚੀਕਾਂ ਮਾਰੀਆਂ, ਵਿਰੋਧੀ ਧਿਰ ਨੇ।
ਕਰੋੜ ਰੁਪਇਆ ਕਿਹਾ ਸੀ mining ਤੋਂ ਆਵੇਗਾ, 20,000 ਕਰੋੜ ਰੁਪਇਆ ਹੈ।
ਸਰ, ਅਸੀਂ ਇਮਾਨਦਾਰੀ ਨਾਲ ਲੱਗਿਆ ਹੋਇਆ, ਜਿੰਨਾ ਵੱਧ ਤੋਂ ਵੱਧ ਰੈਵਨਿਊ ਉਹ ਪੰਜਾਬ ਵਾਸਤੇ ਹੋਊ। ਦੇਖੋ, ਸਾਡੇ ਮੁੱਖ ਮੰਤਰੀ ਸਾਹਿਬ ਜੋ ਵੀ ਕਦਮ ਚੱਕਦੇ ਨੇ, ਪੰਜਾਬ ਦੇ ਹਿੱਤ ਲਈ ਚੱਕਦੇ ਨੇ। ਔਰ ਜਿਹੜਾ ਇਹ ਸੈਸ਼ਨ ਸ਼ੁਰੂ ਹੋਇਆ, ਇਹ ਚ ਬਜਟ ਸੈਸ਼ਨ ਹੈ ਔਰ ਇਹਦੇ ਵਿੱਚ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਜਿਹੜੇ ਵੀ ਸਕੀਮਾਂ ਉਹ ਲੈ ਕੇ ਆਈਆਂ ਜਾਣਗੀਆਂ ਔਰ ਪੰਜਾਬ ਦੀ ਚੜ੍ਹਾਈ ਵਾਸਤੇ ਜਿਹੜਾ ਕੰਮ ਹੈ ਸਰਕਾਰ ਲਗਾਤਾਰ ਲੱਗੀ ਹੋਈ ਹੈ।
ਜੋੜਾਮਾਜਰਾ ਸਾਹਿਬ, ਨਜਾਇਜ਼ ਮਾਈਨਿੰਗ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ, ਵਿਰੋਧੀ ਧਿਰ ਸਵਾਲ ਚੁੱਕ ਰਹੇ।
108 ਕਰੋੜ ਦੀ ਗੱਲ ਕਰੋ, 108 ਕਰੋੜ ਖਾ ਗਏ ਜਿਹੜੇ। mining ਕੋਈ ਅਸੀਂ ਨਹੀਂ ਕਰ ਛੱਡੀ। mining ਜਿਨ੍ਹਾਂ ਨੇ 100-100 ਫੁੱਟ ਖੱਡਾਂ ਡੂੰਘੀਆਂ ਪੱਟੀਆਂ ਨੇ, ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ 70 ਸਾਲ ਰਾਜ ਕੀਤਾ, 70 ਸਾਲ ਰੇਤਾ ਪੱਟਦੇ ਰਹੇ। ਅਸੀਂ ਤਾਂ ਉਹਨਾਂ ਦੇ ਪੱਟੇ ਹੋਏ ਖੂਹ ਬੰਦ ਕਰਨ ਲੱਗੇ ਹੋਏ ਆ। ਸੋ ਸਾਡਾ ਤਾਂ ਕੋਈ ਰੋਲ ਹੈ ਨਹੀਂ, ਉਹੀ ਪੱਟਦੇ ਰਹੇ ਨੇ ਜਿਨ੍ਹਾਂ 100-100 ਫੁੱਟ ਡੂੰਘੀਆਂ ਖੱਡਾਂ ਪੱਟੀਆਂ ਨੇ। ਅਸੀਂ ਵਿਰੋਧੀ ਧਿਰ ਤਾਂ ਚੀਕਾਂ ਮਾਰੀਆਂ, ਵਿਰੋਧੀ ਧਿਰ ਨੇ।
ਕਰੋੜ ਰੁਪਇਆ ਕਿਹਾ ਸੀ mining ਤੋਂ ਆਵੇਗਾ, 20,000 ਕਰੋੜ ਰੁਪਇਆ ਹੈ।
ਸਰ, ਅਸੀਂ ਇਮਾਨਦਾਰੀ ਨਾਲ ਲੱਗਿਆ ਹੋਇਆ, ਜਿੰਨਾ ਵੱਧ ਤੋਂ ਵੱਧ ਰੈਵਨਿਊ ਉਹ ਪੰਜਾਬ ਵਾਸਤੇ ਹੋਊ।